ਤੁਸੀਂ ਦੇਖ ਰਹੇ ਹੋ Chardikla Time TV ਤੇ ਮੈਂ ਹਾਂ ਸੁਖਵਿੰਦਰ ਸਿੰਘ ਸੁੱਖ। ਕੁੰਡਲੀ ਬਾਰਡਰ ਤੋਂ ਅਸੀਂ ਲਾਈਵ ਹੋਏ ਹਾਂ, ਤਸਵੀਰਾਂ ਤੁਹਾਨੂੰ ਪਲ ਪਲ ਦੀ ਅਪਡੇਟ ਦੇ ਰਹੇ ਹਾਂ। ਸਾਡੇ ਨਾਲ ਮੌਜੂਦ ਨੇ ਗੁਰਵਿੰਦਰ ਨਾਗਰਾ ਜੀ, ਉਹਨਾਂ ਨਾਲ ਗੱਲਬਾਤ ਕਰਦੇ ਆ, ਕੁਝ ਗੀਤ ਰਾਹੀਂ ਕੁਝ ਕਹਿਣਾ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਿੰਘੋ, ਆਪਾਂ ਕਿਸਾਨਾਂ ਦੇ ਬੱਚੇ ਆ, ਸੋ ਸਾਡਾ ਫਰਜ਼ ਬਣਦਾ ਕਿ ਅੱਜ ਅਸੀਂ ਆਪਣੇ ਹੱਕ ਲੈਣੇ ਆ, ਉਹਨਾਂ ਹੱਕਾਂ ਨੂੰ ਲੈਣ ਵਾਸਤੇ ਗਾਣਾ ਗਾਈਏ। ਸੋ ਪਹਿਲੇ ਵੀ ਮੇਰੇ ਬਹੁਤ ਗਾਣੇ, ਸਾਈਆਂ ਵੇ ਸਾਈਆਂ, ਜਿੰਨੇ ਬਾਈ ਨੇ ਟਰਾਲਿਆਂ ਵਾਲੇ ਖੁਸ਼ੀਆਂ 'ਚ ਰੱਖੀ ਮਾਲਕਾ, ਸੋਹਣੀ ਮਾਂ ਵੇੜੇ ਦੀ ਰਾਣੀ, ਵਿੱਚ ਅਮਰੀਕਾ ਦੇ ਆ ਕੇ ਤਾਂ ਵੇ ਮਿੱਤਰਾਂ ਦੀ ਪੂਰੀ ਆ ਚੜ੍ਹਾਈ ਬੱਲਿਆ, ਤੇ ਗਾਣਾ ਆਇਆ ਜਿੰਦਾਬਾਦ ਕਿਸਾਨ ਨੇ ਜਿੰਦਾਬਾਦ ਹੀ ਰਹਿਣਗੇ ਕਿਸਾਨਾਂ ਦੇ ਹਿੱਤਾਂ ਲਈ।
ਬਿਲਕੁਲ।
ਹਾਂਜੀ, ਸਾਰੇ ਹੋ ਕੇ ਇਕੱਠੇ ਬਈ, ਸਾਰੇ ਹੋ ਕੇ ਇਕੱਠੇ ਮੁੱਲ ਹੱਕਾਂ ਦੇ ਲੈਣਗੇ।
ਸੁਣਾਓ ਜੀ।
ਓ ਜਿੰਦਾਬਾਦ ਕਿਸਾਨ ਨੇ ਜਿੰਦਾਬਾਦ ਹੀ ਰਹਿਣਗੇ। ਹਾਂ, ਜਿੰਦਾਬਾਦ ਕਿਸਾਨ ਨੇ ਜਿੰਦਾਬਾਦ ਹੀ ਰਹਿਣਗੇ। ਇਹਨਾਂ ਬੇਈਮਾਨਾਂ ਨੇ ਲੁੱਟਿਆ, ਸਦਾ ਗਲਾ ਕਿਸਾਨ ਦਾ ਕੁੱਟਿਆ। ਇਹਨਾਂ ਬੇਈਮਾਨਾਂ ਨੇ ਲੁੱਟਿਆ, ਸਦਾ ਗਲਾ ਕਿਸਾਨ ਦਾ ਕੁੱਟਿਆ। ਉਹ ਜੱਟ ਇਹਨਾਂ ਕਰਕੇ ਟੁੱਟਿਆ, ਹੁਣ ਧਰਨੇ ਤੇ ਬਹਿਣਗੇ। ਓ ਜਿੰਦਾਬਾਦ ਕਿਸਾਨ ਨੇ ਜਿੰਦਾਬਾਦ ਹੀ ਰਹਿਣਗੇ। ਹਾਂ, ਜਿੰਦਾਬਾਦ ਕਿਸਾਨ ਨੇ ਜਿੰਦਾਬਾਦ ਹੀ ਰਹਿਣਗੇ। ਉਹ ਜਦੋਂ ਫਸਲ ਹੈ ਸਾਡੀ ਆਉਂਦੀ, ਸਰਕਾਰ ਮੁੱਲ ਨਾ ਲਾਉਂਦੀ। ਜਦੋਂ ਫਸਲ ਹੈ ਸਾਡੀ ਆਉਂਦੀ, ਸਰਕਾਰ ਮੁੱਲ ਨਾ ਲਾਉਂਦੀ। ਸਾਨੂੰ ਮੰਡੀਆਂ ਵਿੱਚ ਰਲਾਉਂਦੀ, ਸਾਨੂੰ ਮੰਡੀਆਂ ਵਿੱਚ ਰਲਾਉਂਦੀ, ਲੈਣੇ ਦੇ ਦੇਣੇ ਪੈਣਗੇ। ਓ ਜਿੰਦਾਬਾਦ ਕਿਸਾਨ ਨੇ ਜਿੰਦਾਬਾਦ ਹੀ ਰਹਿਣਗੇ। ਹਾਂ, ਜਿੰਦਾਬਾਦ ਕਿਸਾਨ ਨੇ ਜਿੰਦਾਬਾਦ ਹੀ ਰਹਿਣਗੇ। ਉਹ ਗੁਰਮੁਖ ਸੱਤੋਂ ਵਾਲੀਆ ਸੁਣਾਵੇ, ਗੁਰਵਿੰਦਰ ਨਾਗਰਾ ਵੀ ਧਰਨੇ ਲਾਵੇ, ਸਿੰਘੂ ਦੇ ਬਾਰਡਰ ਤੇ ਪੜਥੂ ਪਾਵੇ, ਦਿੱਲੀ ਨੂੰ ਚਾਲੇ ਪੈਣਗੇ। ਓ ਜਿੰਦਾਬਾਦ ਕਿਸਾਨ ਨੇ ਜਿੰਦਾਬਾਦ ਹੀ ਰਹਿਣਗੇ। ਹੱਕ ਇਹ ਲੈ ਕੇ ਹੀ ਰਹਿਣਗੇ, ਹੱਕ ਇਹ ਲੈ ਕੇ ਹੀ ਰਹਿਣਗੇ।
ਬਹੁਤ ਵਧੀਆ ਜੀ, ਬਹੁਤ ਵਧੀਆ। ਅਸੀਂ ਥੋੜ੍ਹੀ ਬਹੁਤੀ ਹੋਰ ਵੀ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਜਿਵੇਂ ਕੱਲ੍ਹ ਦੀ ਇੱਕ ਮੀਟਿੰਗ ਹੋਈ ਆ ਇਹਨਾਂ ਦੀ, ਜੋ ਬੇਸਿੱਟਾ ਰਹੀ ਆ, ਵਾਰ-ਵਾਰ ਮੀਟਿੰਗਾਂ ਕਰੀ ਜਾ ਰਹੇ ਨੇ ਸਰਕਾਰ, ਲੇਕਿਨ ਕੋਈ ਹੱਲ ਨਿਕਲ ਕੇ ਸਾਹਮਣੇ ਨਹੀਂ ਆ ਰਿਹਾ। ਕੀ ਸਰਕਾਰ ਨੂੰ ਕਹੋਗੇ?
ਵੇਖੋ ਜੀ, ਇਸ ਗੱਲ ਦਾ ਹੱਲ ਵੀ ਨਿਕਲਣਾ। ਮੈਂ ਫਕੀਰਾਂ ਦੀਆਂ ਦਰਗਾਹਾਂ ਤੇ ਗਾਇਆ, ਰੱਬ ਰੱਬ ਕੀਤਾ, ਤੇ ਜਿਹੜਾ ਬੰਦਾ ਰੱਬ ਰੱਬ ਕੀਤਾ ਉਹਨੂੰ ਮਾੜੀ ਜੀ ਸੈਂਸ ਹੁੰਦੀ ਆਉਣ ਵਾਲੇ ਟਾਈਮ ਦੀ। ਇਹ ਸਰਕਾਰ ਨੂੰ ਝੁਕਣਾ ਹੀ ਪੈਣਾ, ਇਹ ਬਿੱਲ ਜਿਹੜੇ ਇਹਨਾਂ ਨੂੰ ਕੈਂਸਲ ਕਰਨੇ ਹੀ ਪੈਣੇ ਨੇ। ਇਹ ਹਰ ਹਾਲਤ 'ਚ ਕਿਸਾਨਾਂ ਦੀ ਝੋਲੀ ਜਿੱਤ ਪਏਗੀ। ਤੇ ਬਾਈ ਵੀਰੋ, ਇੱਕ ਜਿੱਤ ਦਾ ਨਾਰਾ ਲਾ ਦਈਏ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਪਹਿਲਾਂ ਸਾਡਾ ਇਤਿਹਾਸ ਅਸੀਂ ਪੜ੍ਹਿਆ ਕਰਦੇ ਸੀ, ਸੁਣਿਆ ਕਰਦੇ ਸੀ, ਪਰ ਅੱਜ ਇਤਿਹਾਸ ਬਣਦਾ ਅਸੀਂ ਆਪਣੀਆਂ ਅੱਖਾਂ ਨਾਲ ਦੇਖ ਰਹੇ ਹਾਂ। ਪਹਿਲਾਂ ਅਸੀਂ ਇਤਿਹਾਸ ਨੂੰ ਪੜ੍ਹਦੇ ਸੀ, ਸੁਣਦੇ ਸੀ, ਪਰ ਅੱਜ ਇੱਕ ਨਵਾਂ ਇਤਿਹਾਸ ਅਸੀਂ ਇਹਨਾਂ ਅੱਖਾਂ ਦੇ ਨਾਲ ਵੇਖ ਰਹੇ ਹਾਂ। ਇੰਨਾ ਇਕੱਠ, ਪੂਰੇ ਵਰਲਡ ਦਾ ਇਕੱਠ, ਪੂਰਾ ਵਰਲਡ ਇੱਕ ਪਾਸੇ ਤੇ ਇੱਕ ਦੋ ਤਿੰਨ ਬੰਦੇ ਕੀ ਕਰਨਗੇ? ਉਹਨਾਂ ਨੂੰ ਝੁਕਣਾ ਹੀ ਪੈਣਾ। ਜਦੋਂ ਅਵਾਮ ਇੱਕ ਹੋ ਜਾਏ, ਆਵਾਮ ਦੇ ਲੋਕ ਇੱਕ ਹੋ ਜਾਣ, ਤੇ ਤਗੜੀਆਂ ਤੋਂ ਤਗੜੀਆਂ ਸਰਕਾਰਾਂ ਨੂੰ ਝੁਕਣਾ ਪੈ ਜਾਂਦਾ। ਸੋ ਮੈਂ ਪੂਰੇ ਮਾਣ ਸਤਿਕਾਰ ਦੇ ਨਾਲ ਕਹਿਣਾ ਭਈ ਸਾਡੇ ਕਿਸਾਨਾਂ ਦੀ ਝੋਲੀ 'ਚ ਹੁਣ ਜਿੱਤ ਪੈਣ ਵਾਲੀ ਏ ਤੇ ਜੱਟ ਜਲੰਧਰ ਜਾ ਕੇ ਤਿਆਰੀਆਂ ਕਰਨ ਲੱਗਾ ਤੇ ਸਾਊਂਡਾਂ ਵੀ ਲੱਗਣਗੀਆਂ, ਡੀਜੇ ਵੀ ਲੱਗਣਗੇ ਤੇ ਭੰਗੜੇ ਸ਼ੰਗੜੇ ਪੂਰੇ ਪੈਣਗੇ। ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ, ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ। ਤੇ ਜਦੋਂ ਮੈਂ ਇਹਨਾਂ ਲੋਕਾਂ 'ਚ ਪਿੰਡ ਪਿੰਡ ਜਾ ਕੇ ਗਾਣੇ ਅਸੀਂ ਰਿਕਾਰਡ ਕੀਤੇ, ਫਿਲਮਾਏ, ਤੇ ਇੱਕ ਗਾਣਾ ਜਦੋਂ ਆਪਣੇ ਜੱਟ ਭਰਾਵਾਂ ਨੇ ਟਰੈਕਟਰ ਸ਼ਿੰਗਾਰੇ, ਗੱਡੀਆਂ ਸ਼ਿੰਗਾਰੀਆਂ, ਉਹਦਾ ਵੀ ਮੈਂ ਫੇਰ ਗਾਇਆ। ਹੋ ਗੱਡੀਆਂ ਨੇ ਸ਼ਿੰਗਾਰੀਆਂ, ਉਹ ਗੱਡੀਆਂ ਨੇ ਸ਼ਿੰਗਾਰੀਆਂ, ਝੰਡੇ ਟਰੈਕਟਰ ਤੇ ਲਾਏ ਨੇ, ਆਪਣੇ ਹੱਕ ਲੈਣ ਲਈ ਜੱਟ ਦਿੱਲੀ ਨੂੰ ਆਏ ਨੇ, ਆਪਣੇ ਹੱਕ ਲੈਣ ਲਈ ਜੱਟ ਦਿੱਲੀ ਨੂੰ ਆਏ ਨੇ। ਇਹ ਸ਼ੂਰਬੀਰਾਂ ਦੀ ਕੌਮ ਹੈ, ਕਦੇ ਵੀ ਘਬਰਾਉਂਦੀ ਨਾ। ਇਹ ਸ਼ੂਰਬੀਰਾਂ ਦੀ ਕੌਮ ਹੈ, ਕਦੇ ਵੀ ਘਬਰਾਉਂਦੀ ਨਾ। ਵੈਰੀ ਦੇ ਦਾਬੇ ਦੇ ਥੱਲੇ ਕਦੇ ਵੀ ਆਉਂਦੇ ਨਾ। ਹੋ ਵੈਰੀ ਦੇ ਦਾਬੇ ਦੇ ਥੱਲੇ ਇਹ ਕਦੇ ਵੀ ਆਉਂਦੇ ਨਾ। ਉਹ ਤੀਰ ਚਲਾਉਣਾ ਜਾਣਦੇ ਨੇ, ਹਿੱਕਾਂ ਵਿੱਚ ਟਿਕਾਏ ਨੇ। ਇਹ ਤੀਰ ਚਲਾਉਣਾ ਜਾਣਦੇ, ਹਿੱਕਾਂ ਵਿੱਚ ਟਿਕਾਏ ਨੇ। ਆਪਣੇ ਹੱਕ ਲੈਣ ਲਈ ਸਾਰੇ ਦਿੱਲੀ ਨੂੰ ਆਏ ਨੇ, ਆਪਣੇ ਹੱਕ ਲੈਣ ਲਈ ਸਾਰੇ ਦਿੱਲੀ ਨੂੰ ਆਏ ਨੇ। ਹੋ ਗੁਰਵਿੰਦਰ ਨਾਗਰਾ ਸੱਚੀਆਂ ਸੱਚੀਆਂ ਗੱਲਾਂ ਕਹਿੰਦਾ ਏ। ਹੋ ਗੁਰਮੁਖ ਸੱਤੋ ਵਾਲੀਆ ਵੀ ਯੂਕੇ ਨਾਲ ਆਉਂਦੇ ਰਹਿੰਦਾ ਏ, ਗੁਰਮੁਖ ਸੱਤੋ ਵਾਲੀਆ ਵੀ ਯੂਕੇ ਨਾਲ ਆਉਂਦੇ ਰਹਿੰਦਾ ਏ। ਕਿਸਾਨਾਂ ਦਾ ਹੌਸਲਾ ਵੇਖ ਲਓ, ਇਕੱਠਿਆਂ ਹੋ ਕੇ ਨਾਰੇ ਲਾਏ ਨੇ। ਆਪਣੇ ਹੱਕ ਲੈਣ ਲਈ ਜੱਟ ਦਿੱਲੀ ਨੂੰ ਆਏ ਨੇ, ਆਪਣੇ ਹੱਕ ਲੈਣ ਲਈ ਕਿਸਾਨ ਦਿੱਲੀ ਨੂੰ ਆਏ ਨੇ। ਸੋ ਮੈਂ Chardikla Time TV ਦਾ ਤਹਿ ਦਿਲੋਂ ਧੰਨਵਾਦ ਕਰਦਾ। ਸਭ ਤੋਂ ਬੈਸਟ ਔਰ ਵਧੀਆ ਚੈਨਲ ਹੈ ਜਿਹੜਾ ਸੱਚੀ ਸੁੱਚੀ ਖਬਰ ਜਿਹੜੀ ਹੈ ਪੂਰੇ ਵਰਲਡ ਦੇ ਵਿੱਚ ਪਹੁੰਚਾਉਂਦਾ। ਮੈਂ ਤਹਿ ਦਿਲੋਂ ਧੰਨਵਾਦ ਕਰਦਾ Chardikla Time TV ਦਾ।
ਧੰਨਵਾਦ ਜੀ ਗੁਰਵਿੰਦਰ ਨਾਗਰਾ ਜੀ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਆਪਣੇ ਸ਼ਬਦਾਂ ਨਾਲ, ਆਪਣੇ ਗਾਣੇ ਨਾਲ ਸਰਕਾਰ ਨੂੰ ਚੇਤਾਵਨੀ, ਸਭ ਕੁਝ ਹੀ ਉਹਨਾਂ ਨੇ ਆਪਣੇ ਗਾਣੇ ਦੇ ਵਿੱਚ ਕਹਿ ਦਿੱਤਾ ਜੋ ਸਰਕਾਰ ਨੂੰ ਸਮਝ ਲੈਣਾ ਚਾਹੀਦਾ ਹੈ। ਇਹ ਕਿਸਾਨ ਪਿੱਛੇ ਨਹੀਂ ਹਟਣਗੇ ਜਿੰਨੀ ਦੇਰ ਤੱਕ ਇਹ ਕਾਲੇ ਕਾਨੂੰਨ ਸਰਕਾਰ ਰੱਦ ਨਹੀਂ ਕਰਦੀ। ਸਾਡੇ ਨਾਲ ਜੁੜੇ ਰਹੋ Chardikla Time TV ਤੋਂ। ਦਿੱਲੀ ਤੋਂ ਸੁਖਵਿੰਦਰ ਸੁੱਖ ਦੀ ਰਿਪੋਰਟ।